ਟੇਕਦੇ ਆ, ਮੱਥਾ ਟੇਕਦੇ, ਉੱਥੇ ਅਨਸਾਰੀ ਵਾਸੀ ਦਿੰਦੇ ਪੈਸੇ ਵੀ ਇੱਥੇ ਖੂਬਸੂਰਤੀ ਹੋਰ ਬਣੇ। ਉਹ ਖੂਬਸੂਰਤੀ ਬਾਪੂ ਲਾਲ ਬਾਦਸ਼ਾਹ ਦੀ ਨਹੀਂ ਬਣਦੀ, ਉੱਥੇ ਬਾਪੂ ਇੱਥੇ ਬਾਬਾ ਹੰਸਰਾਜ ਹੰਸ ਜੀ ਦਾ ਮਹਿਲ ਬਣਨ ਡਿਆ ਹੋਇਆ। ਔਰ ਉੱਥੇ ਹੀ ਇਸੇ ਤਰ੍ਹਾਂ ਜਿੱਦਾਂ ਮੇਰੇ ਸਾਥੀਆਂ ਨੇ ਬਾਕੀ ਦੱਸਿਆ ਆ ਵੀ ਕਿਸੇ ਨੂੰ ਸੋਨਾ ਪਾਤਾ, ਕਿਸੇ ਨੂੰ ਚਾਂਦੀ ਪਾਤੀ, ਕਿਸੇ ਨੂੰ ਕੁਛ ਪਾਤਾ, ਕਿਸੇ ਨੂੰ ਕੁਛ ਪਾਤਾ, ਇੱਥੇ ਇਸੇ ਤਰ੍ਹਾਂ ਹੁੰਦਾ। ਬਾਕੀ ਆਪਣੀਆਂ ਜੋ ਸੀਮਟ ਦੇ ਵਿੱਚੋਂ ਕਮਿਸ਼ਨਾਂ ਆ, ਜੋ ਆਪਣੇ ਰਾਸ਼ਨ ਵਿੱਚੋਂ ਕਮਿਸ਼ਨਾਂ ਆ, ਉਹ ਖਾਈ ਜਾਂਦੇ ਆ। ਇਸੇ ਤਰ੍ਹਾਂ ਹੀ ਅਸੀਂ ਵੀ ਇੱਕ ਚਾਹੁੰਦੇ ਸੀ ਵੀ ਉੱਥੇ ਜਿੱਥੇ ਅਲਮਸਤ ਬਾਪੂ ਲਾਲ ਬਾਦਸ਼ਾਹ ਦਾ ਦਰਬਾਰ ਆ, ਉੱਥੇ ਹੰਸਰਾਜ ਹੰਸ ਨੇ ਮੇਰੇ ਨਾਲ ਇੱਕ ਪ੍ਰੋਮਿਸ ਕੀਤਾ ਸੀ। ਇਹ ਮੈਨੂੰ ਟੱਕਰਿਆ ਸੀ ਉੱਥੇ ਵਾਲਮੀਕੀ ਆਸ਼ਰਮ, ਵਾਲਮੀਕੀ ਤੀਰਥ, ਉੱਥੇ ਜਾ ਕੇ ਮੈਨੂੰ ਕਹਿੰਦਾ ਸੀ ਮੈਨੂੰ ਬਾਪੂ ਲਾਲ ਬਾਦਸ਼ਾਹ ਲੈ ਕੇ ਚੱਲ। ਮੈਂ ਉੱਥੇ ਬਾਪੂ ਲਾਲ ਬਾਦਸ਼ਾਹ ਦੇ ਦਰਬਾਰ ਤੇ ਲੈ ਆਇਆ। ਉਸ ਤੋਂ ਬਾਅਦ ਕਹਿੰਦਾ ਮੈਨੂੰ ਜੀ ਸਾਈਂ ਬਣਾਓ, ਮੈਨੂੰ ਜੇ ਕਰੋ, ਮੈਨੂੰ ਉਹ ਕਰੋ। ਅਸੀਂ ਬਣਾਤਾ। ਉੱਥੇ ਬਣਾਉਣ ਤੋਂ ਬਾਅਦ ਮੈਨੂੰ ਕਹਿੰਦਾ ਸੀ, ਮੈਂ ਨਾਲ ਪ੍ਰੋਮਿਸ ਕੀਤਾ ਸੀ, ਮੈਂ ਤੇ ਭਗਵਾਨ ਵਾਲਮੀਕੀ ਮਹਾਰਾਜ ਦਾ ਬੜਾ ਖੂਬਸੂਰਤ ਮੰਦਿਰ ਬਣਾਉਂਗਾ ਔਰ ਬੜਾ ਬ- ਬ- ਬੜਾ ਆਲੀਸ਼ਾਨ ਮੰਦਿਰ ਬਣਾਉਂਗਾ ਔਰ ਗਰੀਬਾਂ ਲੋਕਾਂ ਨੂੰ ਤੰਗ ਨਾ ਕਰੂੰਗਾ। ਅੱਜ ਸਰਕਾਰਾਂ ਸਾਨੂੰ ਨੌ- ਨੌਕਰੀ ਤਾਂ ਨਹੀਂ ਦੇ ਰਹੀਆਂ ਨੌਜਵਾਨਾਂ ਦੀ। ਆ ਮੇਰੇ ਨੌਜਵਾਨ ਵੀਰ ਪਿੱਛੇ ਤੇਲ ਪ੍ਰਸ਼ਾਦ ਵੇਚਦੇ ਆ, ਤੇਲ ਪ੍ਰਸ਼ਾਦ ਵੇਚਦੇ ਆ ਔਰ ਆਪਣਾ ਗੁਜ਼ਾਰਾ ਕਰਨ ਡਿਆ ਹੋਇਆ ਕੋਈ। ਇਸੇ ਤਰ੍ਹਾਂ ਹੀ ਸਾਡੀਆਂ ਜਿਹੜੇ ਬਜ਼ੁਰਗ ਮਾਵਾਂ ਆ, ਜਿਹੜੇ ਬਜ਼ੁਰਗ ਭੈਣਾਂ ਆ, ਉਹ ਸਾਰੀਆਂ ਹੀ ਆਪਣੇ ਦ- ਤੇਲ ਪਰ ਤੇਲ ਪ੍ਰਸ਼ਾਦ ਵੇਚ ਕੇ ਉੱਥੇ ਜਾ ਕੇ ਆਪਣਾ ਦਵਾਈ ਦਾਰੂ ਔਰ ਆਪਣਾ ਰੋਟੀ ਪਾਣੀ ਚਲਾਈ ਜਾਂਦੇ ਆ।